ਸੱਤਰ ਹਜ਼ਾਰ ਰੁਪਿਆ ਮਾਨਤਾਨ ਹੋ ਗਿਆ ਮਿੱਤਰੋ, ਸੱਤਰ ਹਜ਼ਾਰ ਉੱਡ ਗਿਆ। ਟਰੈਕਟਰ ਪਿਆ ਸਾਰਾ ਓਰੀਜਨਲ, ਪੰਜਾਹ ਪੰਜਾਹ ਡੀ ਮਿੱਤਰੋ, ਦੋ ਸਪੀਡ, ਪੰਜਾਹ H P, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਦੇ ਵਿੱਚ ਆ, ਨੰਬਰ ਐਚ ਆਰ ਆ, ਐਨ ਓ ਸੀ ਮਿਲ ਜੂ।
ਹੂੰ ਹੂੰ ਮਿਲ ਜੂ ਜੀ, ਕੱਟਿਆ ਜਾ ਕੱਟਿਆ ਜਾ ਜੈਸ ਨੋ।
ਪੁਰਾਣਾ ਤੁਹਾਡਾ ਵਿੱਚ ਕੱਟਿਆ ਜੋ, ਲੋਨ ਦੀ ਸੁਵਿਧਾ ਹੈਗੀ ਆ। ਚਾਲੀ ਹਜ਼ਾਰ ਤੋਂ ਜੈਸ ਨੂੰ ਆ ਚਾਲੀ ਹਜ਼ਾਰ ਰੁਪਿਆ ਮਾਨਤਾਨ ਹੋ ਜੂ। ਤੇ ਮਾੜਾ ਜਿਹਾ ਗਰਮ ਹੋ ਮਲਾ, ਚਾਹ ਪੀਤੀ ਨਹੀਂ ਅੱਜ।
ਪਚਵੰਜਾ ਹਜ਼ਾਰ ਉੱਡ ਗਿਆ। ਹਾਂ ਨਾ, ਪਚਵੰਜਾ ਹਜ਼ਾਰ ਉੱਡ ਗਿਆ ਪਤੰਦਰ।
ਹਾਂ, ਪਚਵੰਜਾ ਹਜ਼ਾਰ ਮਾਨਤਾਨ ਹੋ ਗਿਆ, ਪਚਵੰਜਾ ਹਜ਼ਾਰ ਮਾਨਤਾਨ ਹੋ ਗਿਆ। ਕੈਲਕੂਲੇਟਰ ਮਗਰੋਂ ਘੁਮਾਇਆ ਥੋੜਾ ਜਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਕਤ ਤਲਵੰਡੀ ਸਾਬੋ ਦੇ ਵਿੱਚ ਤੇ ਨਾਲ ਆਪਣੇ ਬਈ ਹੈਪੀ ਸ਼ਰਮਾ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਿਹਤਾਂ ਕਾਇਮ ਆ?
ਮੈਂ ਕਿਹਾ ਕੀ ਪੁੱਛਦਾ ਜੀ, ਕਾਟੋ ਫੁੱਲਾਂ ਤੇ ਆ।
ਚੁੱਪ ਬੁੱਲਾਂ ਤੇ ਕਾਟੋ ਫੁੱਲਾਂ ਤੇ ਹੈ, ਪੂਰੇ ਵਧੀਆ ਜਮਾ ਇੱਕ ਨੰਬਰ ਆ।
ਹੋ ਠੀਕ ਹੋ? ਅੱਜ ਬਾਈ ਸਤਾਰਾਂ ਤਰੀਕ ਆ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ।
ਠੀਕ ਹੈ।
ਬੇਨਤੀ ਹੱਥ ਬੰਨ ਕੇ ਪਹਿਲਾਂ ਹੀ ਵੀਰੇ, ਤਲਵੰਡੀ ਸਾਬੋ ਤੋਂ ਨਾ ਪੁੱਛਿਆ ਕਰੋ ਤੇ ਸ਼ਰਮਾ ਕੌਣ ਆ, ਮੈਨੂੰ ਨਹੀਂ ਜਾਣਦੇ ਤਲਵੰਡੀ ਦੇ,
ਹੂੰ ਠੀਕ ਹੈ,
ਜਾਣਦੇ ਤਾਂ ਸਾਰੇ ਹੀ ਆ, ਪਰ ਜੈਲਸੀ ਆ, ਜੈਲਸੀ ਕਰਕੇ ਨਹੀਂ ਜਾਣਦੇ।
ਪਰ ਉਹ ਨਹੀਂ ਜਾਣਦੇ, ਜੈਲਸੀ ਕਰਕੇ ਨਹੀਂ ਜਾਣਦੇ। ਠੀਕ ਹੈ,
ਠੀਕ ਹੈ, ਗਲਤ ਹੈ ਜੀ।
ਸਹੀ ਆ। ਜੈਲਸੀ ਦਾ ਔਖਾ ਥੋੜਾ ਜਿਹਾ।
ਮਾੜਾ ਹੀ ਕਹਿੰਦੇ ਆ, ਮਾੜਾ ਹੀ ਕਹਿੰਦੇ ਆ, ਕਹੀ ਜਾਂਦੇ ਪੌੜੀਆਂ ਤਾਂ ਨੂੰ ਜਾਂਦੇ ਹੁੰਦੇ ਜਿਹੜੇ ਮਾੜਾ ਕਹਿੰਦੇ ਹੁੰਦੇ ਆ, ਕਿ ਨਹੀਂ?
ਹੂੰ ਸਹੀ ਗੱਲ ਆ।
ਚਲੋ
ਤੇ ਟਰੈਕਟਰ ਦਿਖਾਵਾਂਗਾ ਅੱਜ ਤੁਹਾਨੂੰ ਬਾਹਲੇ ਜ਼ਿਆਦੇ ਮਿੱਤਰੋ, ਕਿਉਂਕਿ ਪਹਿਲਾਂ ਤਾਂ ਅੰਦਰ ਵੀਡੀਓ ਬਣ ਰਹੀ ਹੈ ਕਿਹਨਾਂ ਦੀ ਆ, ਉਹ ਅਗਲੀ ਵੀਡੀਓ ਧਮਾਕੇਦਾਰ ਉਹ ਨਵੇਂ ਟਰੈਕਟਰਾਂ ਦੀ। ਤੇ ਇਹ ਵੀਡੀਓ ਕਰਨ ਲੱਗਿਆ ਇਹ ਤੋਂ ਸਟਾਰਟ। ਹੌਲੈਂਡ ਆ ਜੀ ਬੱਤੀ ਤੀਹ,
ਦੋ ਹਜ਼ਾਰ ਛੇ ਮਾਡਲ ਆ ਸਤਨਾਮ, ਗੇਅਰ ਇੰਜਨ ਦਾ ਓਕੇ ਆ।
ਦੋ ਹਜ਼ਾਰ ਛੇ ਮਾਡਲ, ਗੇਅਰ ਇੰਜਨ ਓਕੇ ਮਿੱਤਰੋ, ਰੰਗ ਪੇਂਟ ਦਾ ਜਿੰਨਾ ਦੇ ਸੀ ਜਾਂਦਾ ਸਾਰਾ ਟਰੈਕਟਰ ਓਰੀਜਨਲ।
ਹਾਂਜੀ ਹਾਂਜੀ ਹਾਂਜੀ
ਤੇ ਜੇ ਟਾਇਰਾਂ ਟੂਰਾਂ ਦੀ ਗੱਲ ਕਰੀਏ ਜੀ,
ਟਾਇਰ ਪਿਛਲੇ ਹੈਗੇ ਆ ਬਾਈ
ਠੀਕ ਹੈ ਠੀਕ ਹੈ,
ਪੈਂਹਠ ਸੱਤਰ ਪੈਸੇ, ਮੂਹਰਲੇ ਠੀਕ ਠਾਕ ਜੇ।
ਅਗਲੇ ਭਾਈ ਕਹਿੰਦਾ ਵੀ ਪਾ ਲਿਓ, ਚਲ ਕੋਈ ਗੱਲ ਨਹੀਂ।
ਹੂੰ
ਮਾਡਲ ਹੈਗਾ ਛੇ, ਨੰਬਰ ਐਚ ਆਰ, ਠੀਕ, ਐਨ ਓ ਸੀ ਮਿਲ ਜੂ, ਐਚ ਆਰ ਨੰਬਰ ਆ, ਛੇ ਮਾਡਲ, ਐਨ ਓ ਸੀ ਮਿਲ ਜੂ।
ਅੱਛਾ, ਇਹਨੂੰ ਸੀ ਮਿਲ ਜਾਣੀ ਇੱਕ ਅੱਸੀ ਡਿਮਾਂਡ,
ਇੱਕ ਅੱਸੀ ਡਿਮਾਂਡ ਆ, ਕਿੰਨੇ ਦਾ ਦੇਣਾ?
ਘਟਾ ਕੇ ਘਟਾਉਣਾ
ਇੱਕ ਸੱਠ ਦਾ, ਡੇਢ ਦਾ ਕਰਦੇ ਯਾਰ, ਸੱਠ ਨੂੰ ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਾਓ, ਚਾਲੀ ਹਜ਼ਾਰ ਤੋਂ ਜੈਸ ਨੂੰ ਆ ਚਾਲੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਇੱਕ ਲੱਖ ਚਾਲੀ ਹਜ਼ਾਰ ਦਾ ਲੈ ਜਾਓ। ਜੈਸ ਨੋ।
ਤੇ ਮਾੜਾ ਜਿਹਾ ਗਰਮ ਹੋ ਮਲਾ, ਚਾਹ ਪੀਤੀ ਨਹੀਂ ਅੱਜ ਤੈਂ।
ਉਹ ਯਾਰ ਮੂਡ ਖਰਾਬ ਆ ਇੱਕ ਗੱਲੋਂ ਯਾਰ ਅੱਜ, ਚਲੋ ਕੋਈ ਗੱਲ ਨਹੀਂ।
ਸੱਤ ਸੌ ਪੈਂਤੀ ਆ ਗਿਆ ਜੀ ਸਵਰਾਜ।
ਹਰਿਆਣਾ ਨੰਬਰ ਆ, ਟਾਇਰ ਹੈਗਾ ਸੱਤਰ ਤੋਂ ਪਚੱਤਰ ਪੈਸੇ, ਗੇਅਰ ਇੰਜਨ ਦਾ
ਹਾਂਜੀ, ਬੈਕ ਟਾਇਰ ਹੈਗਾ ਜੀ ਜੇਕੇ ਤੇ ਚੌਕੜਾ ਜੇਕੇ ਦਾ।
ਜੇ ਕੇ ਦਾ ਹੀ ਹੈ ਬਾਈ।
ਹਾਂਜੀ,
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਹੈ ਵੀਰੇ, ਸਾਰਾ ਓਰੀਜਨਲ ਵਾਲਾ,
ਗੇਅਰ ਇੰਜਨ ਦਾ ਹੈਗਾ ਓਕੇ। ਠੀਕ ਹੈ
ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ ਯਾਰ, ਕਿਉਂ ਆਪਾਂ ਜ਼ਿਮੀਂਦਾਰ ਤੋਂ ਕੱਟਿਆ ਸੀ ਇਹ, ਤੇ ਗੇਅਰ ਇੰਜਨ ਦਾ ਭਾਵੇਂ ਬਾਹ ਕੇ ਲੈ ਜਾਓ।
ਠੀਕ ਹੈ ਠੀਕ ਹੈ। ਇਹ ਜਿਹੜੀ ਵੀਡੀਓ ਦੇਖੀ ਜਾਂਦੇ ਹੋ ਵਿੱਚ ਕੱਟੇ ਟਰੈਕਟਰ ਦਿਖਾਈ ਜਾਂਦੇ ਆ ਤੁਹਾਨੂੰ ਪਹਿਲਾਂ ਮਿੱਤਰੋ।
ਹਾਂਜੀ,
ਇਹ ਕਿਹਦੀ ਡਿਮਾਂਡ ਮੁੜ ਕਿੰਨੀ ਆ?
ਇਹਦੀ ਡਿਮਾਂਡ ਕੀ ਹੈ? ਡਿਮਾਂਡ ਤਾਂ ਆਪਾਂ ਕਰਨੀ ਨਹੀਂ ਇਹਦੀ।
ਮਾਡਲ ਮਾਡਲ ਕਿੰਨਾ?
ਮਾਡਲ ਹੈਗਾ ਪਚਾਨਵੇਂ, ਹਰਿਆਣਾ ਨੰਬਰ ਆ, ਐਫ ਈ ਟੀ ਮਿਲੂ ਨਾ ਤਾਂ ਇਹ ਹੁੰਦਾ ਹੀ ਨਹੀਂ, ਇੱਕੋ ਹੀ ਰੇਟ ਜੈਸ ਨੋ, ਇੱਕ ਲੱਖ ਪੰਦਰਾਂ ਹਜ਼ਾਰ ਲੈ ਜਾਓ।
ਪੱਚ ਠੀਕ ਹੈ, ਇੱਕ ਪੰਦਰਾਂ ਦਾ ਲੈ ਜਾਓ। ਤੇ ਇਧਰ ਖੂੰਜੇ 'ਚ ਯਾਰ ਹਰਾ ਜਿਹਾ ਲਾਈ ਬੈਠਾ ਜੌਂਡੀਅਰ ਪੰਜਾਹ ਪੰਜਾਹ ਡੀ,
ਮੂਹਰਲੇ ਟਾਇਰ ਚੇਂਜ ਕਰਕੇ ਦੇਵਾਂਗੇ, ਅਵਲ ਤਾਂ ਹੋ ਹੀ ਜਾਣਗੇ ਜਦੋਂ ਆਉਂਗੇ ਵੀਰੇ।
ਮੂਹਰਲੇ ਟਾਇਰ ਨਵੇਂ ਪੈ ਜਾਣਗੇ। ਠੀਕ ਹੈ,
ਸਾਰਾ ਓਰੀਜਨਲ ਆ, ਪਿਛਲੇ ਹੈਗੇ ਆ ਅੱਸੀ ਅੱਸੀ ਪੈਸੇ ਟਾਇਰ ਹੈਗੇ ਆ,
ਬੈਕ ਟਾਇਰ ਗੁੱਡੀਅਰ ਦੇ ਜੀ ਅੱਸੀ ਪੈਸੇ। ਮਾਡਲ ਹੈਗਾ ਚੌਦਾਂ,
ਬਾਕੀ ਸਾਰਾ ਓਰੀਜਨਲ ਟਰੈਕਟਰ ਤੇਰਾਂ ਬਟਾ ਚੌਦਾਂ।
ਤੇਰਾਂ ਬਟੇ ਚੌਦਾਂ ਮਾਡਲ ਆ, ਟਰੈਕਟਰ ਪਿਆ ਸਾਰਾ ਓਰੀਜਨਲ, ਪੰਜਾਹ ਪੰਜਾਹ ਡੀ ਮਿੱਤਰੋ, ਦੋ ਸਪੀਡ, ਪੰਜਾਹ ਐਚ ਪੀ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ ਦੇ ਵਿੱਚ ਆ, ਨੰਬਰ ਐਚ ਆਰ ਆ, ਐਨ ਓ ਸੀ ਮਿਲ ਜੂ।
ਹੂੰ ਹੂੰ ਮਿਲ ਜੂ ਜੀ।
ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ ਆ।
ਕੱਟਿਆ ਜਾ ਕੱਟਿਆ ਜਾਊ ਜੀ।
ਇਹ ਡਿਮਾਂਡ ਕਿੰਨੀ ਆ ਜੀ?
ਇਹਦੀ ਡਿਮਾਂਡ ਹੈਗੀ ਆ ਜੀ ਸਾਢੇ ਚਾਰ ਲੱਖ, ਜਿੰਨਾ ਤੂੰ ਕਹਿ ਦੇਂਗਾ।
ਕਿੰਨੇ ਦਾ ਦੇਣਾ? ਕਰਦੇ ਪੂਰੇ ਦਾ ਯਾਰ।
ਟਰੈਕਟਰ ਦੇਵਾਂ ਇੱਕੋ ਹੀ ਰੇਟ, ਤਿੰਨ ਲੱਖ ਅੱਸੀ ਹਜ਼ਾਰ ਦਾ।
ਹਾਂਜੀ, ਸੱਤਰ ਹਜ਼ਾਰ ਰੁਪਿਆ ਮਾਨਤਾਨ ਹੋ ਗਿਆ ਮਿੱਤਰੋ, ਸੱਤਰ ਹਜ਼ਾਰ ਉੱਡ ਗਿਆ, ਤਿੰਨ ਲੱਖ ਅੱਸੀ ਦਾ ਲੈ ਜਾਓ। ਅੱਗੇ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ, ਪੰਦਰਾਂ ਮਾਡਲ, ਟਾਇਰ ਹੈਗੇ ਆ ਜਮਾ ਨਵੇਂ ਮਗਰਲੇ।
ਦੋ ਸੌ ਪੰਦਰਾਂ ਮਾਡਲ ਆ, ਸਾਰਾ ਸਾਰਾ ਓਰੀਜਨਲ ਆ, ਕੰਡੀਸ਼ਨ ਹੈਗੀ ਆ ਵੀਹ ਇੱਕੀ ਵਰਗਾ, ਰੁਪਈਏ ਦਾ ਰੁਪਈਆ ਟਰੈਕਟਰ
ਠੀਕ ਹੈ, ਵੀਹ ਇੱਕੀ ਮਾਡਲ ਵਰਗੀ ਕੰਡੀਸ਼ਨ ਆ, ਟਾਇਰ ਜਮਾ ਨਵੇਂ ਆ। ਤੇ ਗੱਲਬਾਤ ਜਿਵੇਂ ਕਿ ਸਰੀ ਆ, ਗੇਅਰ ਇੰਜਨ ਤਾਂ ਪੁੱਛਣ ਦੀ ਲੋੜ ਨਹੀਂ, ਜੋ ਮਾਡਲ ਇੱਕ ਆ ਜਮਾ ਜੈਨੂਅਨ ਆ, ਜਮਾ ਨਵੇਂ ਆ।
ਨਵਾਂ ਹੀ ਆ ਬਾਈ ਟਰੈਕਟਰ।
ਜੇ ਕੋਈ ਏਜੰਸੀ ਜਾਂਦਾ ਯਾਰ ਇਹ ਲੈ ਜੇ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ,
ਚਾਰ ਪੈਂਤੀ ਡਿਮਾਂਡ ਆ, ਕਿੰਨੇ ਦਾ?
ਜਿੰਨਾ ਤੂੰ ਕਹਿ ਦੇਗਾ।
ਪੂਰੇ ਚਾਰ ਦਾ।
ਕਿਉਂ ਇੱਕੋ ਹੀ ਰੇਟ ਤਿੰਨ ਲੱਖ ਸੱਤਰ ਹਜ਼ਾਰ
ਤਿੰਨ ਸੱਤਰ ਦਾ ਇਹ ਲੈ ਜਾਓ, ਪੈਂਹਠ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ।
ਸੋਲਡ।
ਹੈਗਾ ਜੀ ਮੈਸੀ ਇੱਕ ਹੋਰ ਦਸ ਪੈਂਤੀ,
ਬਾਈ ਮਾਡਲ ਆ, ਜਮੀ ਨਵਾਂ ਟਰੈਕਟਰ,
ਚਾਲੀ ਐਚ ਪੀ ਵਾਲੀ ਰੇਂਜ ਚ ਆਉਂਦਾ ਇਹ ਮਿੱਤਰੋ।
ਫਾਈਬਰ ਛਤਰੀ ਲਾ ਕੇ ਦੇਵਾਂਗੇ, ਡੰਡਾ ਫੱਟੀ ਸਾਰਾ ਸਮਾਨ ਨਾਲ, ਚਾਰੇ ਨਾਲ ਦੇ ਵੀਰੇ।
ਹਾਂਜੀ, ਤੇ ਟਾਇਰ ਨਾਲ ਦੇ ਆ ਜੀ, ਚੌਕੜਾ ਨਾਲ ਦਾ, ਇੰਜਨ ਗੇਅਰ ਦਾ ਕਿਵੇਂ ਆ?
ਟਰੈਕਟਰ ਹੀ ਨਵਾਂ, ਇੰਜਨ ਕੀ ਕਰੂ ਇਹਦਾ, ਇੰਜਨ ਵੀ ਨਵਾਂ ਹੀ ਆ।
ਓਕੇ ਆ ਜਮਾ। ਇਹ ਮਾਡਲ ਕਿੰਨਾ ਮੈਨੂੰ ਐ ਦੱਸ ਮਾੜਾ ਜਿਹਾ।
ਬਾਈ ਮਾਡਲ ਆ। ਆਪਣੇ ਆਪਣੇ ਕੋਲੇ ਨਹੀਂ ਉਹ ਸ਼ੋਸ਼ੇਬਾਜ਼ੀਆਂ ਜੀ, ਇੱਥੇ ਲਿਖਤ ਰੇਟ ਲਿਖ ਦੋ ਜੀ, ਇੰਨਾ ਲਿਖ ਦੋ, ਉਹ ਕਰ ਦੋ, ਐਂ ਕਰ ਦੋ।
ਬਾਈ ਮਾਡਲ ਆ, ਇੱਕ ਰੇਟ ਆ, ਸਕੈਚੀ ਹੈ ਨਹੀਂ।
ਸਾਡੇ ਕੋਲ ਤਾਂ ਸਕੈਚ ਹੀ ਹੈ ਨਹੀਂ, ਸਾਡੇ ਗਡਾਊਨ 'ਚ ਵੀ ਹੈ ਨਹੀਂ ਕਿ।
ਤੇ ਇਹਦਾ ਸੋਨੇ ਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਹੈਗੀ ਆ ਵੀਰ ਮੇਰਿਆ, ਉੱਦਾਂ ਤਾਂ ਪੰਜ ਪੰਜ ਲੱਖ ਦੇ ਵਿਕਦੇ ਆ ਇਹ, ਅਸੀਂ ਸਵਾ ਪੰਜ ਡਿਮਾਂਡ ਕਰਦੇ ਆ।
ਹਾਂਜੀ, ਸਵਾ ਪੰਜ ਡਿਮਾਂਡ ਆ, ਕਿੰਨੇ ਦਾ?
ਹਾਂਜੀ, ਜਿਹਨੇ ਤੂੰ ਕਹਿ ਦੇਗਾ
ਚਾਰ ਸੱਤਰ।
ਹੋ ਗਿਆ।
ਕਿੰਨੇ ਘਟ ਗਏ? ਪਚਵੰਜਾ ਹਜ਼ਾਰ ਰੁਪਏ ਮਾਨਤਨ ਹੋ ਗਿਆ।
ਕੋਈ ਗੱਲ ਨਾ, ਪੰਜਾ ਪਚਵੰਜਾ ਹਜ਼ਾਰ ਉੱਡ ਗਿਆ। ਹਾਂ ਨਾ, ਪਚਵੰਜਾ ਹਜ਼ਾਰ ਉੱਡ ਗਿਆ ਪਤੰਦਰ।
ਹਾਂ, ਪਚਵੰਜਾ ਹਜ਼ਾਰ ਮਾਨਤਨ ਹੋ ਗਿਆ, ਪਚਵੰਜਾ ਹਜ਼ਾਰ ਮਾਨਤਨ ਹੋ ਗਿਆ। ਕੈਲਕੂਲੇਟਰ ਮਗਰੋਂ ਘੁਮਾਇਆ ਥੋੜਾ ਜਿਹਾ। ਸ਼ਰਮਾ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਈ ਦਿੰਦੇ ਹੁੰਦੇ ਹਾਂ, ਤੁਹਾਨੂੰ ਪਤਾ ਬੋਲ ਦਿੰਦਾ ਮੈਂ, ਚੁਰਾਨਵੇਂ ਸੱਤ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਵੀਰ ਮੇਰਿਓ,
ਹਾਂਜੀ,
ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਖੁਦ ਆ ਕੇ ਪ੍ਰੋਗਰਾਮ ਦੇਖੋ ਇੱਥੇ ਆ ਕੇ, ਜੇ ਵਧੀਆ ਲੱਗੇ ਟਰੈਕਟਰ ਲਿਓ, ਨਹੀਂ ਨਾ ਲਿਓ।
ਠੀਕ ਹੈ,
ਕਿ ਨਹੀਂ ਵੀਰੇ?
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਠੀਕ ਹੈ ਗੱਲ। ਨਾ ਤਾਂ ਅਸੀਂ ਉਹ ਗੱਲਾਂ ਕਰਗੇ ਜੀ ਉਹ ਫਲਾਨਾ ਕਰਦਾ, ਧਮਕਾ ਕਰਦਾ, ਤਗੜਾ ਕਰਦਾ, ਉਹ ਆਪਦੇ ਸਿਰ ਤੇ ਕਰਦਾ, ਅਸੀਂ ਆਪਦੇ ਸਿਰ ਤੇ ਕਰਦੇ ਹਾਂ।
ਹੂੰ,
ਟਰੈਕਟਰ ਭਾਵੇਂ ਛੋਟਾ ਲੈ ਜਾਓ, ਵੱਡਾ ਲੈ ਜਾਓ, ਸਾਰਿਆਂ ਦੇ ਤੇਲ ਪਾਣੀ ਚੇਂਜ, ਡੰਡਾ ਫੱਟੀ ਛਤਰੀ ਬੈਟਰੀ ਚੇਂਜ, ਹਜ਼ਾਰ ਰੁਪਇਆ ਚਾਬੀ ਨਾਲ।
ਚੇਂਜ ਆ,
ਕੋਈ ਛੋਟਾ ਨਹੀਂ ਦੇਖਣਾ, ਕੋਈ ਵੱਡਾ ਨਹੀਂ ਦੇਖਣਾ।
ਠੀਕ ਹੈ, ਮਾਨਤਾਨ ਹੋਊ ਖੁੱਲਾ
ਕੀ ਗਲਤ ਗੱਲ ਆ ਜੀ? ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, ਲੈਂਡ ਲੌਂਡ ਫਾਰਮਰਸ।
ਫਾਰਮਰ।
ਠੀਕ ਹੈ ਗੱਲ।
ਕਰ ਦੋ ਦੱਬ ਕੇ ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ। ਸੋ ਸਮਾਂ ਦੇਣ ਲਈ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ।